Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਗਜਰੇਲਾ। ਗਜਰੇਲਾ ਬਣਾਵਾਂਗੇ ਅੱਜ ਦਾ ਜਿਹੜਾ ਬਣਾਉਣਾ ਹੈ ਉਹ ਆਪਾਂ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਬਣਾਵਾਂਗੇ। ਜ਼ਿਆਦਾਤਰ ਤੁਸੀਂ ਖੋਏ ਦੇ ਵਿੱਚ ਗਜਰੇਲੇ ਨੂੰ ਬਣਾਇਆ ਹੋਊਗਾ, ਤੇ ਅੱਜ ਜਿਹੜਾ ਆਪਾਂ ਗਜਰੇਲਾ ਬਣਾਉਣਾ ਇਹਨੂੰ ਬਣਾਵਾਂਗੇ ਜੀ ਆਪਾਂ ਦੁੱਧ ਵਿੱਚ। ਤੇ ਗਜਰੇਲਾ ਬਣਾਉਣ ਵਾਸਤੇ ਆਪਾਂ ਇੱਥੇ ਲੈ ਲਈਆਂ ਨੇ ਜੀ ਦੋ ਕਿਲੋ ਆਪਾਂ ਲੈ ਲਈਆਂ ਨੇ ਗਾਜਰਾਂ, ਤੇ ਗਾਜਰਾਂ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਕੇ ਸਾਫ਼ ਪਾਣੀ ਨਾਲ ਧੋ ਕੇ ਰੱਖ ਲਿਆ। ਤੇ ਨਾਲ ਹੀ ਆਪਾਂ ਇੱਥੇ ਲਿਆ ਜੀ ਡੇਢ ਕਿਲੋ ਦੁੱਧ, ਫੁੱਲ ਫੈਟ ਵਾਲਾ ਦੁੱਧ ਹੈ। ਤੁਸੀਂ ਦੁੱਧ ਜਿਹੜਾ ਕੱਚਾ ਵੀ ਲੈ ਸਕਦੇ ਹੋ ਤੇ ਉਬਲਿਆ ਹੋਇਆ ਦੁੱਧ ਵੀ ਲੈ ਸਕਦੇ ਹੋ। ਆਪਾਂ ਇੱਥੇ ਕੱਚਾ ਦੁੱਧ ਲਿਆ। ਤੇ ਸਭ ਤੋਂ ਪਹਿਲਾਂ ਆਪਾਂ ਦੁੱਧ ਨੂੰ ਰੱਖਾਂਗੇ ਜੀ ਗਰਮ, ਤੇ ਜਿੰਨੀ ਦੇਰ ਆਪਣਾ ਦੁੱਧ ਗਰਮ ਹੋਏਗਾ ਨਾਲ ਦੀ ਨਾਲ ਆਪਾਂ ਗਾਜਰਾਂ ਨੂੰ ਜਿਹੜਾ ਕੱਦੂਕਸ਼ ਕਰ ਲਾਂਗੇ। ਅੱਗ ਬਾਲ ਕੇ ਆਪਾਂ ਕੜਾਹੀ ਰੱਖ ਲਈ ਹੈ ਜੀ ਚੁੱਲ੍ਹੇ ਤੇ, ਤੇ ਹੁਣ ਇਹਦੇ ਵਿੱਚ ਪਾਉਂਦੇ ਆਪਾਂ ਦੁੱਧ। ਤੇ ਦੁੱਧ ਜਿੰਨੀ ਦੇਰ ਗਰਮ ਹੁੰਦਾ ਤੇ ਆਪਾਂ ਗਾਜਰਾਂ ਕੱਦੂਕਸ਼ ਕਰ ਲਾਂਗੇ। ਗਾਜਰਾਂ ਨੂੰ ਆਪਾਂ ਕਰ ਲੈਣਾ ਜੀ ਕੱਦੂਕਸ਼। ਮੋਟੀ ਸਾਈਡ ਤੋਂ ਆਪਾਂ ਗਾਜਰਾਂ ਕੱਦੂਕਸ਼ ਕਰਾਂਗੇ। ਤੇ ਲਓ ਜੀ, ਗਾਜਰਾਂ ਵੀ ਆਪਾਂ ਕੱਦੂਕਸ਼ ਕਰ ਲਈਆਂ ਨੇ, ਤੇ ਇੱਧਰ ਆਪਣੇ ਦੁੱਧ ਰੱਖੇ ਨੂੰ ਵੀ ਚੁੱਲ੍ਹੇ ਤੇ ਦਸ ਮਿੰਟ ਹੋ ਗਏ ਨੇ। ਤੇ ਹੁਣ ਆਪਾਂ ਦੁੱਧ ਨੂੰ ਇੱਕ ਵਾਰੀ ਦੇਖ ਲੈਂਦੇ ਹਾਂ। ਵਿੱਚ ਦੀ ਆਪਾਂ ਦੋ ਤਿੰਨ ਵਾਰੀ ਹਿਲਾਤਾ ਸੀ ਦੁੱਧ। ਦਸ ਮਿੰਟ ਹੋ ਗਏ ਨੇ ਦੁੱਧ ਨੂੰ ਆਪਾਂ ਚੁੱਲ੍ਹੇ ਤੇ ਰੱਖਿਆ, ਤੇ ਤਿੰਨ ਤੋਂ ਚਾਰ ਵਾਰੀ ਆਪਾਂ ਵਿੱਚ ਦੀ ਕੜਛੀ ਮਾਰਤੀ ਸੀ। ਤੇ ਹੁਣ ਦੁੱਧ ਨੂੰ ਇੱਕ ਉਬਾਲ ਆ ਚੁੱਕਿਆ, ਤੇ ਹੁਣ ਆਪਾਂ ਦੁੱਧ ਲਗਾਤਾਰ ਹਿਲਾਵਾਂਗੇ, ਨਹੀਂ ਤੇ ਦੁੱਧ ਥੱਲੇ ਲੱਗ ਜਾਣਾ। ਦੁੱਧ ਵੀ ਕੜ ਕੜ ਕੇ ਅੱਧਾ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਡੇਢ ਕਿਲੋ ਆਪਾਂ ਦੁੱਧ ਲਿਆ ਸੀ ਤੇ ਅੱਧਾ ਰਹਿ ਗਿਆ ਦੁੱਧ। ਤੇ ਪੂਰੇ ਪੰਦਰਾਂ ਤੋਂ ਵੀਹ ਮਿੰਟ ਲੱਗੇ ਸਾਨੂੰ ਦੁੱਧ ਗਰਮ ਕਰਦਿਆਂ ਨੂੰ। ਤੇ ਹੁਣ ਆਪਾਂ ਇਸ ਸਟੇਜ ਦੇ ਵਿੱਚ ਪਾ ਦਾਂਗੇ ਜੀ ਇਹਦੇ ਵਿੱਚ ਗਾਜਰਾਂ। ਤੇ ਹੁਣ ਗਾਜਰਾਂ ਨੂੰ ਆਪਾਂ ਦੁੱਧ ਦੇ ਵਿੱਚ ਭੁੰਨਾਂਗੇ। ਤੇ ਹੁਣ ਗਾਜਰਾਂ ਨੂੰ ਆਪਾਂ ਭੁੰਨ ਲਾਂਗੇ ਦੁੱਧ ਦੇ ਵਿੱਚ। ਪੰਦਰਾਂ ਵੀਹ ਮਿੰਟ ਹੋ ਗਏ ਨੇ ਸਾਨੂੰ ਗਾਜਰਾਂ ਨੂੰ ਦੁੱਧ ਦੇ ਵਿੱਚ ਰਿੰਨਦਿਆਂ ਨੂੰ, ਤੇ ਹੁਣ ਜੇ ਹੋਰ ਪੰਦਰਾਂ ਵੀਹ ਮਿੰਟ ਲੱਗ ਜਾਣੇ ਨੇ, ਤੇ ਉਸ ਤੋਂ ਬਾਅਦ ਆਪਣਾ ਗਜਰੇਲਾ ਬਣ ਕੇ ਬਿਲਕੁਲ ਤਿਆਰ ਹੈ। ਦੁੱਧ ਜਿਹੜਾ ਗਾਜਰਾਂ ਦੇ ਵਿੱਚ ਸਾਰਾ ਸੁੱਕ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਮਿੱਠਾ। ਮਿੱਠਾ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਪਾ ਸਕਦੇ ਹੋ। ਆਪਾਂ ਅੱਧੀ ਕੌਲੀ ਇੱਥੇ ਖੰਡ ਦੀ ਲਈ ਹੈ, ਕਿਉਂਕਿ ਗਾਜਰਾਂ ਪਹਿਲਾਂ ਹੀ ਮਿੱਠੀਆਂ ਹੁੰਦੀਆਂ ਨੇ। ਤੇ ਇਹਨੂੰ ਖੰਡ ਨੂੰ ਆਪਾਂ ਪਾ ਦਾਂਗੇ ਤੇ ਇਹਨੂੰ ਕਰ ਦਾਂਗੇ ਜੀ ਮਿਕਸ। ਖੰਡ ਪਾਉਣ ਤੋਂ ਬਾਅਦ ਨਾਲ ਹੀ ਆਪਾਂ ਪਾ ਦਾਂਗੇ ਜੀ ਦੋ ਚਮਚੇ ਆਪਾਂ ਦੇਸੀ ਘਿਓ ਦੇ ਲਏ ਆ।
ਘਿਓ ਪਾਉਣ ਦੇ ਨਾਲ ਗਜਰੇਲੇ 'ਚ ਜਿਹੜਾ ਚਮਕ ਜਿਹੀ ਆ ਜਾਏਗੀ। ਤੇ ਹੁਣ ਇਹਨਾਂ ਨੂੰ ਕਰ ਦਿੰਦੇ ਜੀ ਘਿਓ ਨੂੰ ਚੰਗੀ ਤਰ੍ਹਾਂ ਮਿਕਸ, ਤੇ ਪੰਜ ਮਿੰਟ ਆਪਾਂ ਹੋਰ ਗਜਰੇਲੇ ਨੂੰ ਇਸੇ ਤਰ੍ਹਾਂ ਹੀ ਭੁੰਨਾਂਗੇ। ਗਜਰੇਲੇ 'ਚ ਪਾਉਣ ਵਾਸਤੇ ਆਪਾਂ ਇੱਥੇ ਲਏ ਨੇ ਜੀ ਪੰਜਾਹ ਗ੍ਰਾਮ ਲਏ ਨੇ ਆਪਾਂ ਬਦਾਮ, ਇਹਨਾਂ ਨੂੰ ਆਪਾਂ ਦੋ ਫਾੜ ਕਰਕੇ ਕੱਦ ਨਾਲ ਕਰ ਲਿਆ ਤਿਆਰ। ਤੇ ਪੰਜਾਹ ਗ੍ਰਾਮ ਹੀ ਆਪਾਂ ਸੌਗੀ ਲਈ ਆ ਤੇ ਪੰਜਾਹ ਗ੍ਰਾਮ ਹੀ ਆਪਾਂ ਲਏ ਨੇ ਮਗਜ। ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਹੁਣ ਗਜਰੇਲੇ ਵਿੱਚ ਪਾ ਦਿੰਨੇ ਆ। ਇਹਨਾਂ ਨੂੰ ਕਰ ਦਿੰਦੇ ਆ ਜੀ ਚੰਗੀ ਤਰ੍ਹਾਂ ਮਿਕਸ। ਥੋੜਾ ਜਿਹਾ ਰੱਖ ਲਾਂਗੇ ਆਪਾਂ ਗਾਰਨਿਸ਼ ਵਾਸਤੇ। ਤੇ ਹੁਣ ਇਹਨਾਂ ਨੂੰ ਸਾਰੇ ਡਰਾਈ ਫਰੂਟ ਨੂੰ ਮਿਕਸ ਕਰਕੇ ਤੇ ਤਿਆਰ ਕਰ ਲੈਂਦੇ ਆ ਗਜਰੇਲਾ। ਤੁਸੀਂ ਆਪਣੀ ਪਸੰਦ ਦਾ ਕੋਈ ਵੀ ਡਰਾਈ ਫਰੂਟ ਇਹਦੇ ਵਿੱਚ ਪਾ ਸਕਦੇ ਹੋ। ਬਿਨਾਂ ਡਰਾਈ ਫਰੂਟ ਪਾਏ ਤੋਂ ਵੀ ਗਜਰੇਲਾ ਜਿਹੜਾ ਬਹੁਤ ਵਧੀਆ ਬਣਦਾ ਤੇ ਖਾਣ ਵਿੱਚ ਬਹੁਤ ਸਵਾਦ ਲੱਗਦਾ। ਤੇ ਲਓ ਜੀ, ਆਪਣਾ ਗਜਰੇਲਾ ਬਣ ਕੇ ਬਿਲਕੁਲ ਤਿਆਰ ਹੋ ਗਿਆ ਜੀ। ਗਜਰੇਲੇ ਨੂੰ ਆਪਾਂ ਕਰਦੇ ਹਾਂ ਜੀ ਪਲੇਟ ਵਿੱਚ ਪਾ ਕੇ ਸਰਵ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਆਪਣਾ ਗਜਰੇਲਾ ਬਣ ਕੇ ਤਿਆਰ ਹੋਇਆ। ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਘਰ ਦੇ ਵਿੱਚ ਦੁੱਧ ਤੋਂ ਦੁੱਧ ਦੇ ਵਿੱਚ ਆਪਾਂ ਗਾਜਰਾਂ ਨੂੰ ਭੁੰਨ ਕੇ ਤੇ ਆਪਾਂ ਗਜਰੇਲਾ ਬਣਾ ਕੇ ਤਿਆਰ ਕੀਤਾ। ਤੁਸੀਂ ਵੀ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ ਗਜਰੇਲੇ ਨੂੰ। ਤੁਸੀਂ ਤੁਸੀਂ ਵੀ ਇੱਕ ਵਾਰੀ ਜ਼ਰੂਰ ਦੁੱਧ ਦੇ ਵਿੱਚ ਗਾਜਰਾਂ ਨੂੰ ਭੁੰਨ ਕੇ ਗਜਰੇਲੇ ਨੂੰ ਬਣਾ ਕੇ ਤਿਆਰ ਕਰਿਓ। ਬਹੁਤ ਹੀ ਵਧੀਆ ਗਜਰੇਲਾ ਬਣ ਕੇ ਤਿਆਰ ਹੁੰਦਾ। ਤੇ ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ। ਥੋੜ੍ਹੇ ਜਿਹੇ ਆਪਾਂ ਪਾ ਦਿੰਦੇ ਹਾਂ ਜੀ ਡਰਾਈ ਫਰੂਟ ਉੱਤੇ, ਹੋਰ ਗਾਰਨਿਸ਼ ਕਰ ਦਾਂਗੇ।